ਕਿਹੜਾ ਵੀਜ਼ਾ ਹੈ ਜਿਹੜਾ ਤੁਸੀਂ ਹਰ ਇੱਕ ਨੂੰ ਕਹਿ ਰਹੇ ਹੋ ਵੀ ਪਹਿਲਾਂ ਵੀਜ਼ਾ ਲਵਾਵਾਂਗੇ, ਬਾਅਦ ਚ ਪੈਸੇ ਲਵਾਂਗੇ?
ਬਾਈ, ਸਾਰੇ ਵੀਜ਼ੇ ਆਪਣੀ ਸਾਰੀ ਆਫਟਰ ਵੀਜ਼ਾ ਪੇਮੈਂਟ ਹੈ ਹਰ ਇੱਕ ਵੀਜ਼ੇ ਦੀ।
ਠੀਕ ਹੈ ਜੀ।
uk ਦਾ ਵਰਕ ਪਰਮਿਟ ਕਰੀ ਜਾਂਦੇ ਆਪਾਂ। ਇਹਦੇ ਵਿੱਚ ਬੇਸਿਕਲੀ ਆਪਾਂ ਨੂੰ 10th pass out ਚਾਹੀਦਾ, ਕੋਈ ਆਇਲਸ ਬੀਟੀ ਨਹੀਂ ਚਾਹੀਦੀ। ਸਭ ਤੋਂ ਵੱਡੀ ਗੱਲ ਬਾਈ ਇਹਦੇ ਵਿੱਚ, ਠੀਕ ਹੈ, ਇਹਦੇ ਵਿੱਚ ਵਿਦ ਫੈਮਿਲੀ ਤੇ ਵਿਦ ਸਪਾਊਸ ਜਾ ਸਕਦਾ ਜੀ।
ਜੀ।
ਬਾਈ, ਵੱਧ ਤੋਂ ਵੱਧ ਆਪਾਂ ਜੇ ਕਿਸੇ ਨੂੰ ਜਲਦੀ ਤੋਂ ਜਲਦੀ ਚਾਹੀਦਾ, ਆਪਾਂ ਇੱਕ ਹਫ਼ਤੇ 'ਚ ਵੀਜ਼ਾ ਲੈ ਕੇ ਦੇ ਦਾਂਗੇ। ਬਕਾਇਦਾ ਇਹ ਆਫਰ ਹੈ, ਜੇ ਵੀਜ਼ਾ ਨਾ ਆਇਆ ਅਸੀਂ 50,000 ਰੁਪਏ ਬਕਾਇਦਾ ਅਗਲੇ ਨੂੰ ਦੇਵਾਂਗੇ। ਬਕਾਇਦਾ ਬਾਈ ਐਗਰੀਮੈਂਟ ਵੀ ਕਰਦੇ ਆਪਾਂ ਇਸ ਚੀਜ਼ਾਂ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਾਨਸਾ 'ਚ ਏਬੀ ਕੰਸਲਟੈਂਟ ਵਾਲਿਆਂ ਦੇ ਆਏ ਆ। ਬਾਈ ਹੋਰਾਂ ਦਾ ਆਪਾਂ ਇੰਗਲੈਂਡ ਦਾ ਵੀਜ਼ਾ ਲਵਾਇਆ ਸੀਗਾ ਤੇ ਬਹੁਤ ਘੱਟ ਦਿਨਾਂ ਦੇ ਵਿੱਚ ਬਾਈ ਹੋਰਾਂ ਨੇ ਵੀਜ਼ਾ ਆਪਣਾ ਜਿਹੜਾ ਪ੍ਰੋਸੈਸ ਕਰਵਾਤਾ। ਤੇ ਜਿਹੜੇ ਵੀ ਮਿੱਤਰ ਇੰਗਲੈਂਡ ਜਾਣ ਦੀ ਸੋਚ ਰਹੇ ਨਾ, ਤਾਂ ਇੱਕ ਵਾਰ ਇਹ ਵੀਡੀਓ ਧਿਆਨ ਨਾਲ ਸੁਣ ਲਿਓ। ਸਾਰੀ ਪੇਮੈਂਟ ਬਾਅਦ ਚ ਲੈਂਦੇ ਆ, ਪਹਿਲਾਂ ਵੀਜ਼ਾ ਲਵਾਉਂਦੇ ਨੇ। ਤੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਕੀ ਪ੍ਰੋਸੈਸ ਰਹਿੰਦਾ ਤੇ ਕੀ ਸਿਸਟਮ ਰਹਿੰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਘੱਟ ਸਮੇਂ ਦੇ ਵਿੱਚ ਮੇਰਾ ਵੀਜ਼ਾ ਤੁਸੀਂ ਲੈ ਕੇ ਦਿੱਤਾ।
ਨਹੀਂ ਬਈ, ਇਹ ਸਾਡੀ ਜ਼ਿੰਮੇਵਾਰੀ ਸੀ, ਅਸੀਂ ਲੈ ਕੇ ਦੇਣਾ ਸੀ। ਜਿਹੜੀ ਸਾਨੂੰ ਗੱਲ ਕਹਿ ਤੀ, ਉਹ ਗੱਲ ਅਸੀਂ ਪੂਰੀ ਖਰੇ ਉਤਰਾਂਗੇ ਉਸ ਗੱਲ ਦੇ ਉੱਤੇ ਜੀ।
ਠੀਕ ਆ ਬਾਈ ਜੀ। ਬਾਈ, ਸਭ ਤੋਂ ਪਹਿਲਾਂ ਨਾ ਏਬੀ ਕੰਸਲਟੈਂਟ ਦੀ ਜਿਹੜੀ ਇਹ ਬ੍ਰਾਂਚ ਹੈ, ਕਿੱਥੇ ਪੈਂਦੀ ਹੈ?
ਇਹ ਬਾਈ ਜਮਾ PNB bank ਦੇ ਨਾਲ ਹੈ, DC resident ਜਮਾ ਸਾਹਮਣੇ ਹੈ ਜੀ ਇਹ ਆਪਣੀ ਬ੍ਰਾਂਚ ਮਾਨਸਾ ਦੇ ਵਿੱਚ, ਠੀਕ ਹੈ।
ਮਾਨਸਾ ਦੇ ਵਿੱਚ। ਜੀ
ਤਿੰਨ ਕੋਨੀ ਤੋਂ ਜਦੋਂ ਆਪਾਂ ਡਾਕਟਰ ਪੰਕਜ ਵਾਲੀ ਸਾਈਡ ਨੂੰ ਮੁੜਾਂਗੇ, ਉਦੋਂ ਆਪਣੇ ਡਾਕਟਰ ਪੰਕਜ ਵਾਲੇ ਪਾਸੇ ਹੈ ਜੀ ਇਹ ਬ੍ਰਾਂਚ, ਰਾਈਟ ਹੈਂਡ ਸਾਈਡ ਜੀ।
ਜੀ, ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ, ਸਭ ਤੋਂ ਵੱਡੀ ਗੱਲ ਆ, ਆਪਣਾ ਵੀ ਇੰਗਲੈਂਡ ਦਾ ਵੀਜ਼ਾ ਆਇਆ ਤੇ ਮੇਨ ਤੁਸੀਂ ਕਹਿੰਦੇ ਇੰਗਲੈਂਡ ਦੇ ਵਿੱਚ ਅਸੀਂ ਮਾਸਟਰ ਵੀ ਹੈਗੇ ਆ।
ਹਾਂਜੀ ਹਾਂਜੀ ਬਾਈ।
ਬਾਈ, ਕਿਹੜਾ ਵੀਜ਼ਾ ਹੈ ਜਿਹੜਾ ਤੁਸੀਂ ਹਰ ਇੱਕ ਨੂੰ ਕਹਿ ਰਹੇ ਹੋ ਵੀ ਪਹਿਲਾਂ ਵੀਜ਼ਾ ਲਵਾਵਾਂਗੇ, ਬਾਅਦ ਚ ਪੈਸੇ ਲਵਾਂਗੇ?
ਬਾਈ, ਸਾਰੇ ਵੀਜ਼ੇ ਆਪਣੀ ਸਾਰੀ ਆਫਟਰ ਵੀਜ਼ਾ ਪੇਮੈਂਟ ਹੈ ਹਰ ਇੱਕ ਵੀਜ਼ੇ ਦੀ ਉੱਤੇ, ਸਭ ਤੋਂ ਵੱਡੀ ਗੱਲ।
ਠੀਕ ਹੈ ਜੀ।
ਪਰ ਆਪਾਂ uk ਦਾ ਵਰਕ ਪਰਮਿਟ ਕਰ ਰਹੇ ਹਾਂ ਜੀ।
ਠੀਕ ਹੈ ਜੀ।
uk ਦਾ ਵਰਕ ਪਰਮਿਟ ਕਰੀ ਜਾਂਦੇ ਆਪਾਂ। ਇਹਦੇ ਵਿੱਚ ਬੇਸਿਕਲੀ ਆਪਾਂ ਨੂੰ 10th pass out ਚਾਹੀਦਾ, ਕੋਈ ਆਇਲਸ ਬੀਟੀ ਨਹੀਂ ਚਾਹੀਦੀ ਆਪਾਂ ਨੂੰ ਇਹਦੇ ਵਿੱਚ। ਸਾਰੇ ਪੈਸੇ ਆਪਾਂ ਆਫਟਰ ਵੀਜ਼ਾ ਲਵਾਂਗੇ ਜੀ। ਸਭ ਤੋਂ ਵੱਡੀ ਗੱਲ ਬਾਈ ਇਹਦੇ ਵਿੱਚ, ਠੀਕ ਹੈ, ਇਹਦੇ ਵਿੱਚ ਵਿਦ ਫੈਮਿਲੀ ਤੇ ਵਿਦ ਸਪਾਊਸ ਜਾ ਸਕਦਾ ਜੀ।
ਜੀ, ਠੀਕ ਹੈ ਜੀ।
ਹਾਂਜੀ
ਮਤਲਬ ਵਰਕ ਪਰਮਿਟ ਤੇ ਨਾਲ ਆਪਾਂ ਸਾਰੀ ਫੈਮਿਲੀ ਵੀ ਲਿਜਾ ਸਕਦੇ ਹਾਂ।
ਹਾਂਜੀ ਹਾਂਜੀ
ਕਿੰਨੇ ਕੁ ਟਾਈਮ ਦਾ ਬਈ ਇਹ ਪ੍ਰੋਸੈਸ ਹੁੰਦਾ?
ਬਾਈ, ਵੱਧ ਤੋਂ ਵੱਧ ਆਪਾਂ ਜੇ ਕਿਸੇ ਨੂੰ ਜਲਦੀ ਤੋਂ ਜਲਦੀ ਚਾਹੀਦਾ, ਆਪਾਂ ਇੱਕ ਹਫ਼ਤੇ 'ਚ ਵੀਜ਼ਾ ਲੈ ਕੇ ਦੇ ਦਾਂਗੇ ਬੰਦੇ ਨੂੰ ਜੀ, ਇੱਕ ਹਫ਼ਤੇ ਦੇ ਵਿੱਚ ਵੀਜ਼ਾ।
ਠੀਕ ਹੈ ਜੀ। ਬਈ ਇੱਕ ਹਫ਼ਤੇ ਦੇ ਇੱਕ ਮੰਥ ਦਾ ਵੱਧ ਤੋਂ ਵੱਧ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਈ ਪੇਮੈਂਟ ਵਾਲੀ ਗੱਲ ਕਰੀਏ ਹੁਣ, ਜੇ ਇੱਕ ਨਾ ਐਂ ਤਾਂ ਚਲੋ ਟਰਸਟ ਹੋ ਜਾਂਦਾ ਅਗਲੇ ਨੂੰ ਵੀ ਯਾਰ ਵੀਜ਼ਾ ਅਪਲਾਈ ਕਰ ਦਿੰਦੇ ਆ, ਆ ਗਿਆ ਤਾਂ ਠੀਕ ਆ, ਜੇ ਨਾ ਆਇਆ ਤਾਂ ਵੀ ਠੀਕ ਆ।
ਹਾਂਜੀ ਬਾਈ।
ਪਰ ਥੋੜਾ ਜਿਹਾ ਟਰਸਟ ਵਰਤੀ ਕਿਵੇਂ ਬਣਦਾ ਹੈ ਵੀ ਜੇ ਵੀਜ਼ਾ ਨਾ ਆਇਆ ਤਾਂ ਫਿਰ ਤੁਸੀਂ ਕੀ ਜ਼ਿੰਮੇਵਾਰੀ ਨਿਭਾਉਣੇ ਹੋ?
ਬਾਈ, ਅਸੀਂ ਇਹ ਕੰਮ ਕਰਦੇ ਹਾਂ, ਅਸੀਂ 50,000 ਰੁਪਏ ਦੇਵਾਂਗੇ ਜੇ ਵੀਜ਼ਾ ਨਹੀਂ ਆਉਂਦਾ ਦੇਵਾਂਗੇ।
ਇਹ ਬਾਈ ਫਿਰ ਕਿਵੇਂ, ਮਤਲਬ 50,000 ਦੀ ਕਿਵੇਂ?
ਬਾਈ ਯਾਰ, ਸਾਨੂੰ ਆਪਦੀ ਤਸੱਲੀ ਹੈ ਯਾਰ, ਅਸੀਂ ਆਪਦੀ ਗਲਤੀ ਦੇਖਾਂਗੇ, ਸਾਡੀ ਗਲਤੀ ਕੀ ਹੈ ਇਸ ਚੀਜ਼ ਦੇ ਵਿੱਚ। ਅਸੀਂ ਸਾਰੇ ਪੇਮੈਂਟ ਤਾਂ ਹੀ ਆਫਟਰ ਵੀਜ਼ਾ ਕਹਿੰਦੇ ਆ।
ਠੀਕ ਹੈ ਜੀ।
ਬਕਾਇਦਾ ਇਹ ਆਫਰ ਹੈ, ਜੇ ਵੀਜ਼ਾ ਨਾ ਆਇਆ ਅਸੀਂ 50,000 ਰੁਪਏ ਬਕਾਇਦਾ ਅਗਲੇ ਨੂੰ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਬਾਈ।
ਮਤਲਬ ਉਹ ਗੱਲ ਹੈ ਵੀ ਕੋਈ ਵੀ ਕੰਮ ਕਰਦੇ ਹੋ ਤੇ ਪਰਫੈਕਸ਼ਨ ਇੰਨੀ ਕੁ ਜ਼ਿਆਦਾ ਹੈ ਵੀ ਆਪਣੇ ਕੰਮ ਦੀ ਮਾਣ ਆ ਵੀ ਜਿਹੜਾ ਵੀਜ਼ਾ ਅਪਲਾਈ ਕਰਤਾ ਤੇ
ਹਾਂਜੀ, ਉਹ ਬਾਈ ਵੀਜ਼ਾ ਆਊਗਾ ਹੀ ਆਊਗਾ। ਆਪਾਂ ਸਾਰੀ ਪ੍ਰੋਫਾਈਲ ਪਹਿਲਾਂ ਸਟੱਡੀ ਕਰਦੇ ਹਾਂ, ਫਿਰ ਆਪਾਂ ਅਗਲੀ ਦੀ ਫਾਈਲ ਫੜਦੇ ਹਾਂ। ਬਕਾਇਦਾ ਬਾਈ ਐਗਰੀਮੈਂਟ ਵੀ ਕਰਦੇ ਹਾਂ ਆਪਾਂ ਇਸ ਚੀਜ਼ਾਂ ਦੇ ਉੱਤੇ।
ਮਤਲਬ ਐਗਰੀਮੈਂਟ ਬਾਈ ਕੀ ਚੀਜ਼ ਆ ਗਈ, ਕਿਵੇਂ ਕਰਦੇ ਆ?
ਹਾਂਜੀ ਬਾਈ, ਯਾਰ ਦੇਖੋ, ਰਿਟਨ ਸਟਾਂਪ ਪੇਪਰ ਦੇ ਉੱਤੇ ਐਗਰੀਮੈਂਟ ਕਰਦੇ ਆ। ਬਕਾਇਦਾ ਸਟਾਂਪ ਪੇਪਰ ਦੇ ਉੱਤੇ ਹਜ਼ਾਰਾਂ ਦੇ ਪ੍ਰਕਾਰ ਦੇ ਐਗਰੀਮੈਂਟ ਕੀਤੇ ਹੋਏ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਐਗਰੀਮੈਂਟ ਹੋਏ ਵੇ ਪ੍ਰੋਪਰ,
ਜੀ, ਇਹਦੇ ਵਿੱਚ ਬਈ ਕੀ ਸ਼ਰਤਾਂ ਸਾਰੀਆਂ, ਮਤਲਬ ਵੀ ਜੇ ਨਹੀਂ ਵੀਜ਼ਾ ਆਉਂਦਾ 50,000 ਵਾਪਸ, ਜੇ ਆ ਗਿਆ ਤਾਂ ਆਫਟਰ।
ਹਾਂਜੀ, ਆਫਟਰ ਵੀਜ਼ਾ ਪੇਮੈਂਟ ਹੈ ਸਾਰੀ ਦੀ ਸਾਰੀ ਜੀ।
ਠੀਕ ਹੈ ਬਾਈ, ਮਤਲਬ ਸਾਰੀ ਪ੍ਰੋਪਰ।
ਹਾਂਜੀ ਬਾਈ।
ਦੋਸਤੋ, ਇਹ ਵੀ ਇੱਕ ਵੱਡੀ ਗੱਲ ਹੈਗੀ, ਕਿਉਂਕਿ ਬਾਅਦ ਚ ਨਾ ਕਈ ਵਾਰ ਆਪਾਂ ਦੇਖਦੇ ਆ ਇਹ ਸਿਸਟਮ ਦੇ ਵਿੱਚ ਕਈ ਮਿਸ ਲੀਡ ਹੋ ਜਾਂਦੇ ਨੇ ਲੋਕ, ਪਰ ਉਹ ਚੀਜ਼ ਦਾ ਸਾਰਾ ਰਿਜ਼ਲਟ ਬਾਈ ਉਹਨਾਂ ਨੇ ਪਹਿਲੀ ਕਰ ਰੱਖਿਆ।
ਹਾਂਜੀ
ਜਿਹੜੇ ਵੀ ਵੀਰਾਂ ਨੇ ਇੱਥੋਂ ਫਾਈਲ ਲਵਾਉਣੀ ਆ ਤਾਂ ਨਾਲ ਦੀ ਨਾਲ ਤੁਹਾਡਾ ਐਗਰੀਮੈਂਟ ਹੋਊਗਾ ਵੀ ਆਹ ਕੰਡੀਸ਼ਨਾਂ ਨੇ ਤੇ ਆਹ ਤੁਹਾਨੂੰ ਵੀਜ਼ਾ ਆਊਗਾ, ਜੇ ਨਹੀਂ ਆਉਂਦਾ ਤਾਂ ਅਸੀਂ ਪੇਮੈਂਟ ਦੇਵਾਂਗੇ, ਜੇ ਆ ਗਿਆ ਤਾਂ ਤੁਸੀਂ ਜਿਹੜੀ ਦੇਣੀ ਆ ਉਹ ਤੁਹਾਡੇ ਨਾਲ ਗੱਲ ਬਾਈ ਹੋਰਾਂ ਦੀ ਹੋਊਗੀ।
ਹਾਂਜੀ
ਬਾਈ ਜਿਹੜੇ 10ਵੀਂ ਪਾਸ ਆ ਉਹਨਾਂ ਲਈ ਤਾਂ ਤੁਸੀਂ ਕੰਡੀਸ਼ਨ ਦੱਸਤੀ, ਉਹਨਾਂ ਨੂੰ ਤਾਂ ਪੱਕਾ ਜਹਾਜ਼ ਦੀ ਟਾਕੀ ਫੜਾ ਦੋਗੇ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਜੇ ਕੋਈ ਮੇਰੇ ਵਰਗਾ ਮਾਤੜ ਹੁੰਦਾ, ਕਹਿੰਦਾ ਯਾਰ ਮੈਂ ਜਮੇ ਨਹੀਂ ਪੜਿਆ ਬਾਈ, ਉਹਦਾ ਵੀ ਕੋਈ ਹੱਲ ਹੈਗਾ ਆਪਣੇ ਕੋਲ?
ਉਹ ਬਾਈ, ਉਹ ਬੰਦਾ ਵੀ ਨਿਰਾਸ਼ ਨਾ ਹੋਵੇ, ਉਹਨੂੰ ਵੀ uk ਭੇਜਾਂਗੇ ਵਿਜ਼ਟਰ ਵੀਜ਼ੇ ਦੇ ਉੱਤੇ, ਸਾਰੇ ਪੈਸੇ ਉਹਦੇ ਵੀ ਆਫਟਰ ਵੀਜ਼ਾ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ,
ਮਤਲਬ ਪੂਰੀ ਜੇ ਕਹਿ ਦਈਏ ਉਹਦੀ ਵੀ ਤਸੱਲੀ, ਸਾਰਾ ਐਗਰੀਮੈਂਟ ਕਰਕੇ।
ਸਾਰਾ ਐਗਰੀਮੈਂਟ ਕਰਕੇ ਬਾਈ, ਬਿਨਾਂ ਐਗਰੀਮੈਂਟ ਤੋਂ ਆਪਣਾ ਕੋਈ ਕੰਟਰੀ ਦਾ ਹੀ ਨਹੀਂ ਕਰਦੇ ਆਪਾਂ।
ਠੀਕ ਹੈ ਜੀ,
uk ਕੇ ਆਪਾਂ ਕਿਸੇ ਕੰਟਰੀ ਦਾ ਕੰਮ ਹੀ ਨਹੀਂ ਕਰਦੇ, ਸਾਰਾ ਪਹਿਲਾਂ ਐਗਰੀਮੈਂਟ ਕਰਾਂਗੇ, ਫਿਰ ਆਪਾਂ ਅਗਲੇ ਦਾ ਫਾਈਲ ਸ਼ੁਰੂ ਕਰਾਂਗੇ।
ਠੀਕ ਹੈ ਬਾਈ।
ਹਾਂਜੀ ਬਾਈ।
ਇੱਕ ਚੀਜ਼ ਹੋਰ, ਕਿਤੇ ਘਰਾਂ 'ਚ ਤੁਸੀਂ ਕਲੇਸ਼ ਨਾ ਪਵਾ ਦਿਓ, ਜਿਹੜੇ ਬੰਦੇ ਨੇ 10ਵੀਂ ਕੀਤੀ ਹੈ ਤੇ ਉਹਦੀ ਵਾਈਫ ਅਨਪੜ੍ਹ ਹੈ।
ਨਹੀਂ ਨਹੀਂ ਬਾਈ। ਹਾਂਜੀ, ਕੋਈ ਗੱਲ ਨਹੀਂ ਜੀ, ਕੱਲੇ ਮੇਨ ਐਪਲੀਕੈਂਟ ਦੀ ਜਿਹਦੀ ਫਾਈਲ ਲਾਵਾਂਗੇ ਉਹਦੀ 10ਵੀਂ ਚਾਹੀਦੀ ਹੈ, ਦੂਜਾ ਬੰਦਾ ਚਾਹੇ ਅਨਪੜ੍ਹ ਹੀ ਹੋਵੇ ਉਹਨੂੰ ਵੀ uk ਭੇਜਾਂਗੇ ਆਪਾਂ।
ਕਿਆ ਬਾਤ ਹੈ ਜੀ। ਤੇ ਬਾਈ ਜਿਹੜੇ ਆਪਣੀ ਵੀਡੀਓ ਦੇਖ ਕੇ ਆਉਣਗੇ ਮਿੱਤਰ, ਉਹਨਾਂ ਲਈ ਕੋਈ ਡਿਸਕਾਊਂਟ?
ਹਾਂਜੀ ਬਾਈ। ਬਾਈ ਆਪਾਂ ਪਹਿਲੇ 15 ਬੰਦਿਆਂ ਨੂੰ ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਖਿੱਚ ਕੇ ਲੈ ਕੇ ਆਊਗਾ, ਉਹਨੂੰ ਟਿਕਟ ਫ੍ਰੀ ਕਰਾਂਗੇ uk ਦੀ।
ਠੀਕ ਹੈ ਜੀ।
ਹਾਂਜੀ ਬਾਈ,
ਜੇ ਆਪਣੇ ਤੋਂ ਫਾਈਲ ਲਵਾਉਂਦੇ ਨਾਲ ਟਿਕਟ ਉਹਨਾਂ ਨੂੰ ਫ੍ਰੀ ਦੀ ਆ।
ਟਿਕਟ ਫ੍ਰੀ ਹੈ ਜੀ, ਫ੍ਰੀ ਹੈ
ਕਿਆ ਬਾਤ ਹੈ ਜੀ, ਪਹਿਲੇ 15 ਨੂੰ। ਲਓ ਵੀ ਦੋਸਤੋ, ਵੀਡੀਓ ਵੀ ਸ਼ੇਅਰ ਕਰ ਦਿਓ। ਦੂਜੀ ਗੱਲ ਖਾਸ, ਕੋਈ ਵੀ ਤੁਹਾਡੀ ਕੁਐਰੀ ਹੈ, ਕੋਈ ਵੀ ਸਵਾਲ ਹੈ ਨਾ, ਇਹ ਵੀ ਕੰਸਲਟੈਂਟ ਮਾਨਸਾ ਤੁਸੀਂ ਪਹੁੰਚ ਕੇ ਬਾਈ ਹੋਰਾਂ ਨਾਲ ਸਵਾਲ ਕਰ ਸਕਦੇ ਹੋ। ਕੋਈ ਵੀ ਚੀਜ਼ ਤੁਸੀਂ ਰਿਕੁਆਇਰਮੈਂਟ ਆ, ਤੁਸੀਂ ਬਾਈ ਹੋਰਾਂ ਤੋਂ ਪੁੱਛ ਸਕਦੇ ਹੋ, ਕਿਉਂਕਿ ਕਈ ਵਾਰ ਫੋਨ ਤੇ ਉਹ ਚੀਜ਼ਾਂ ਸਮਝ ਨਹੀਂ ਹੁੰਦੀਆਂ, ਕਲੀਅਰ ਨਹੀਂ ਆਉਂਦੀਆਂ।
ਬਾਈ। ਕਹਿੰਦਾ ਕਾਲਿੰਗ ਦਾ ਰਸ਼ ਹੀ ਇੰਨਾ ਕੁ ਜ਼ਿਆਦਾ ਹੋ ਜਾਂਦਾ ਕਿ ਇੰਨੀ ਗੱਲ ਹੀ ਨਹੀਂ ਹੁੰਦੀ ਫੋਨ ਤੇ। ਵਿਜ਼ਿਟ ਕਰੋ, ਸਾਰੀ ਚੀਜ਼ਾਂ ਇੱਥੇ ਸਮਝਾਈਆਂ ਜਾਣਗੀਆਂ ਪ੍ਰੋਪਰਲੀ ਉਹਨਾਂ ਨੂੰ।
ਠੀਕ ਹੈ ਜੀ। ਬਾਈ ਅਖੀਰ ਤੇ ਲੋਕੇਸ਼ਨ ਜ਼ਰੂਰ ਦੱਸ ਦਈਏ ਆਪਾਂ ਦੁਬਾਰਾ।
ਬਾਈ PNB bank ਦੇ ਜਮਾ ਨਾਲ ਜੀ, DC resident ਦੇ ਜਮਾ ਸਾਹਮਣੇ, ਜਦੋਂ ਆਪਾਂ ਬੱਸ ਸਟੈਂਡ ਨੂੰ ਮੁੜਦੇ ਹਾਂ, ਡਾਕਟਰ ਪੰਕੇ ਵਾਲੀ ਸਾਲ ਆਪਣੀ AB consultant ਨਾਮ ਤੇ ਬ੍ਰਾਂਚ ਹੈ ਜੀ।
ਠੀਕ ਹੈ ਬਾਈ, ਧੰਨਵਾਦ।